ਜੀ ਆਪਾਂ ਪਹੁੰਚ ਚੁੱਕੇ ਹਾਂ ਰਾਜਸਥਾਨ। ਰਾਜਸਥਾਨ ਆਇਆ ਨੂੰ ਹੁਣ ਰਾਤ ਆ ਗਏ ਸੀ, ਵੈਸੇ ਸਵੇਰੇ ਸਵੇਰੇ ਹੀ। ਤੇ ਵੀਡੀਓ ਬਣਾਉਣ ਦਾ ਹੁਣ ਟਾਈਮ ਲੱਗਿਆ ਯਾਰ, ਪਹਿਲਾਂ ਥੋੜਾ ਕੰਮ ਕਰ ਰਹੇ ਸੀਗਾ, ਗੱਡੀ ਗੁੱਡੀ ਦਾ ਪੇਸ਼ਾ ਪੂਸਾ ਕਰਾਈ ਆ ਬਹੁਤ ਕੁਛ ਆ। ਬਾਕੀ ਪੈਪ ਥੋੜੇ ਖਿਲਾਰ ਚ ਪੈ ਗਏ ਸੀ, ਖਿੰਡ ਗਏ ਸੀ, ਹੁਣ ਸੈੱਟ ਸੁੱਟ ਕਰਿਆ। ਤੇ ਵੀਡੀਓ ਬਣਾਉਣ ਦਾ ਹੁਣ ਟਾਈਮ ਲੱਗਿਆ। ਤੁਸੀਂ ਦੇਖ ਲਓ ਵੀ ਦੁਪਹਿਰ ਦੇ 3 ਵੱਜ ਰਹੇ ਨੇ। ਤੇ ਆਪਾਂ ਥੋੜਾ ਤੁਹਾਨੂੰ ਰਾਜਸਥਾਨ ਦਾ ਅੰਦਰ ਵੀਡੀਓ ਕਿੱਦਾਂ ਦਾ ਰਾਜਸਥਾਨ ਆ। ਹੁਣ ਤਾਂ ਵੈਸੇ ਵੱਡੇ ਰੋਡ ਬਣ ਚੁੱਕੇ ਨੇ, ਪਹਿਲਾਂ ਸਾਰੇ ਰੋਡ ਸਿੰਗਲ ਸੀ ਸਾਰੇ ਦੇ ਸਾਰੇ। ਤੇ ਐਂ ਦੇਖ ਲਓ, ਮੈਨੇ ਇਹ ਜਦੋਂ ਮੈਂ ਗੱਡੀ ਸਿੱਖਣ ਲੱਗਿਆ ਸੀ ਆ 2005-6 ਦੀ ਗੱਲ ਆ, ਉਦੋਂ ਬਿਲਕੁਲ ਸਿੰਗਲ ਰੋਡ ਸੀਗੇ, 20 ਫੁੱਟੇ 28 ਫੁੱਟ ਰੋਡ ਆ। ਤੇ ਅੱਜ 4 ਲੇਨ ਰੋਡ ਬਣ ਚੁੱਕੇ ਨੇ ਸਾਰੇ। ਅੱਜ ਤੁਹਾਨੂੰ ਦਿਖਾਉਣੇ ਹੈਗੇ ਰੋਡ ਰਾਜਸਥਾਨ ਦੇ। ਦੇਖੋ ਜੀ ਰੋਡ ਰਾਜਸਥਾਨ ਦੇ, 4 ਲੇਨ ਰੋਡ ਬਣ ਚੁੱਕਿਆ। ਇਹ ਰਾਜਗੜ੍ਹ ਹੈ ਰੋਡ, ਝੁੱਪਾ ਬਾਰਡਰ ਪਾਰ ਕਰਿਆ, ਪਰ ਰਾਜਗੜ੍ਹ ਵੀ ਪਾਰ ਕਰਿਆ। ਅੱਗੇ ਚੂਰੂ ਆਊਗਾ, ਚੂਰੂ ਦਾ ਮਾਹੌਲ ਦਿਖਾਵਾਂਗੇ ਕਿੱਦਾਂ ਦਾ ਮਾਹੌਲ ਸੀ। ਪਹਿਲਾਂ ਤਾਂ ਵੈਸੇ ਆਲੇ ਦੁਆਲੇ ਸਭ ਨੂੰ ਟਿੱਬੇ ਟੁੱਬੇ ਵਾਧੂ ਦਿੰਦੇ ਸੀ, ਆ ਦੇਖ ਲਓ। ਹੁਣ ਰੋਡ ਕਰਕੇ ਥੋੜਾ ਜਿਹਾ ਫਰਕ ਪੈ ਚੁੱਕਿਆ। ਇੱਧਰ ਦੇਖ ਲਓ, ਬਿਲਕੁਲ ਸੁੰਨਾ ਪਿਆ ਰੋਡ, ਰਾਤ ਨੂੰ ਤਾਂ ਬਿਲਕੁਲ ਸੁੰਨਾ ਹੋ ਜਾਂਦਾ ਇਹ ਰੋਡ ਸਾਰਾ।
ਹਾਂਜੀ, ਹੁਣ ਤੁਹਾਨੂੰ ਦਿਖਾਉਣੇ ਚੂਰੂ ਦਾ ਮੇਲਾ, ਕਿਉਂਕਿ ਪਹਿਲਾਂ ਉੱਥੇ ਕੁਝ ਨਹੀਂ ਸੀ। ਅੱਜ ਦੇ ਟਾਈਮ ਦੇ ਵਿੱਚ ਉੱਥੇ ਮੇਲੇ ਵਾਂਗ ਹੀ ਭਰ ਰਿਹਾ। ਜੇ ਤੁਸੀਂ ਆਏ ਚੂਰੂ ਤਾਂ ਇੱਥੇ ਜ਼ਰੂਰ ਰੁਕ ਕੇ ਜਾਇਓ। ਧੰਨਵਾਦ।
ਹਾਂਜੀ, ਆਪਾਂ ਪਹੁੰਚ ਚੁੱਕੇ ਆ ਚੂਰੂ। ਆਜੋ ਆਪਾਂ ਸੈਰ ਕਰਦੇ ਹਾਂ, ਨਾਲੇ ਜੀਪ 'ਚ ਬੈਠਾਂਗੇ, ਨਾਲੇ ਉੱਠਦੇ ਬੈਠਦੇ ਹਾਂ, ਦੇਖਦੇ ਹਾਂ ਕਿੰਨੇ ਪੈਸੇ ਲੱਗਦੇ ਨੇ। ਹਾਂਜੀ, ਇਹ ਹੈ ਚੂਰੂ ਦਾ ਫੁੱਲ ਗਰਾਊਂਡ, ਜਿੱਥੇ ਮੇਲਾ ਹੀ ਲੱਗਦਾ ਰਹਿੰਦਾ ਹਰ ਟਾਈਮ। ਪੂਰੇ ਦਾ ਪੂਰਾ ਮੇਲਾ ਹੀ ਲੱਗ ਰਿਹਾ ਵੇ। ਤੁਹਾਨੂੰ ਦੇਖ ਰਿਹਾ, ਆਪਾਂ ਉੱਠ ਤੇ ਚੱਲਾਂਗੇ, ਉੱਠ ਤੇ ਬੈਠਾਂਗੇ ਨਾਲੇ ਤਾਂ। ਇਹ ਖੜ ਗਈ ਨੇ ਆਪਣੀਆਂ ਗੱਡੀਆਂ। ਕਰ ਲੈ, ਕਰ ਲੈ ਚੈੱਕ ਫਟਾਫਟ ਬਾਈ, ਟਈਏ ਟਈਏ ਚੈੱਕ ਕਰੋ ਆਪਣੇ। ਬੱਕਰਾ ਹੋ ਬੈਠਾਂਗੇ ਪਹਿਲੇ ਉੱਤੇ ਬੈਠਾਂਗੇ।
ਕਿਹੜੇ ਤੇ?
ਉਹ ਦੇ ਜਾ ਕੱਦੂ ਟੇਲੇ ਤੇ। ਉਹ ਮੇਲਾ ਦੇਖ ਕਿੰਨਾ ਲੱਗਿਆ ਪਿਆ ਇੱਥੇ ਚੂਰੂ। ਆ ਬਹਿ ਚੁੱਕਿਆ ਜੀਪ ਦੇ ਵਿੱਚ, ਹੁਣ ਦੇਖਿਆ ਘੁਮਾਉਣਾ ਤੁਹਾਨੂੰ ਸਾਰੇ ਪਾਸੇ। ਉੱਥੇ ਅੱਗੇ ਜਾ ਕੇ ਤਾਂ ਅਸੀਂ ਆਪੇ ਚਲਾਉਣੀ ਆ ਸਾਰੀ ਜੀਪ ਇਹ। ਆ ਮੱਖਣ ਭਾਈ ਆਉਣਾ, ਇਹੀ ਚਲਾਊਗਾ ਉੱਥੇ ਜਾ ਕੇ। ਤਾਂ ਕੱਟਦੀ ਕੁੱਟਦੀ ਤਾਂ ਕੱਟਦੀ ਤਾਂ ਨਹੀਂ।
ਯਾਰ ਰੋਜ਼ ਲੰਘ ਜਾਂਦੇ ਯਾਰ, ਉਹਨੂੰ ਖੜੇ ਨਹੀਂ ਕਦੇ।
क्या हुआ?
ਹਾਂ, ਟਾਈਮ ਹੀ ਨਹੀਂ ਮਿਲਦਾ ਯਾਰ,
ਬਸ ਅੱਜ ਟਾਈਮ ਕੱਢ ਲੈਣਾ ਆਪਾਂ।
ਟਾਈਮ ਹੀ ਨਹੀਂ ਮਿਲਦਾ ਯਾਰ।
ਚੱਲ ਚਲਾ ਮੱਖਣਾ ਹੁਣ ਗੱਡੀ ਆਪਣੀ।
ਕਿੰਨੇ ਗੇਅਰ ਨੇ ਇਹਦੇ?
ये तो अल्टो में गेट डलते ना, अल्टो गाड़ी की छोटी वाली में वही ऐसे।
ਹੈਂ? ਹਾਂ, ਸੇਮ ਹੀ ਆ, ਚਾਰ ਗੇਅਰ ਨੇ ਹੈਂ?
हाँ, चार में है।
ਮੈਂ ਬਾਜੀ ਖਿੱਚਦੇ ਗੱਡੀ ਹੁਣ ਆਪਣੀ, ਉਹ ਸਾਰਾ ਕੁਝ ਘੁਮਾ ਦੇ।
ਕਲੱਚ ਦਾ ਮਹਾਂ ਕਿਤੇ ਪਾਵਰ ਆ ਯਾਰ।
ਪਾਵਰ ਥੋੜੀ, ਪੁਰਾਣੀ ਜੀਪਾਂ ਨੇ ਯਾਰ, ਇਹ ਪੁਰਾਣੀ ਪੁਰਾਣੀ ਜੀਪ ਹੈ।
पुरानी है ना जीप।
ਪਹਿਲਾਂ ਇੱਧਰ ਨੂੰ ਹੈ ਨਾ।
हाँ, इधर से ऐसे आएंगे।
ਨਹੀਂ ਗੇਅਰ ਪਹਿਲਾਂ
हाँ, गेयर वही है,
ਮੁੰਡੇ ਚਲਾਉਂਦੇ ਆ।
ਆਈ ਹੈ ਆਵਾਜ਼ ਕਾਹਤੋਂ ਕਰ ਰਹੇ ਨਹੀਂ?
ये थोड़ा करता है।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਪਾ ਹੀ ਚੱਲ, ਘੁਮਾ ਦੇ ਹੌਲੀ ਹੌਲੀ, ਘੁਮਾਉਣੀ ਆਪਾਂ ਤਾਂ ਗੱਡੀ।
ਸਾਡੇ ਵਾਲੀ ਤਾਂ ਪਾਵਰ ਨੇ ਕਲੱਚ।
ਘੁਮਾ ਦੇ ਟੱਬੇ ਪਰੇ ਵੀ ਰਾਜਸਥਾਨ ਦੇ ਪੂਰੇ। ਜਾਣ ਦੇ, ਜਾਣ ਦੇ, ਬਸ ਇਹੀ ਚੱਲੀ ਚੱਲ ਹੌਲੀ ਹੌਲੀ।
दूसरे में तो लोड मानेगी यार मेरे ख्याल में, है ना?
ਆਪਾਂ ਨੇ ਭਾਈ ਬਾਈ ਨਾਲ ਕਰਿਆ ਹੈਗਾ 400 ਰੁਪਈਆ ਦੋ ਰਾਉਂਡਾਂ ਦਾ, ਕਿਉਂਕਿ ਆਲੇ ਦੁਆਲੇ ਗਰਾਊਂਡ ਦੇ ਉੱਪਰ ਗੇੜੇ ਦੇਣੇ ਨੇ ਆਪਾਂ ਨੇ।
वही कह रहा हूँ कि मैं तीसरे में तो लोड लेगी, है ना?
ਤੇ ਘੁੰਮ ਰਹੇ ਆਪਾਂ ਗਰਾਊਂਡ ਦੇ ਵਿੱਚ। ਤੁਸੀਂ ਵੀ ਆਇਓ ਸਾਰੇ ਜਣੇ ਇੱਥੇ ਬਾਈ ਕੋਲੇ। ਰੁਪਈਆ 400 ਰੁਪਇਆ, ਤੁਹਾਨੂੰ 50 ਰੁਪਏ ਲੈਸ ਆਪਣੀ ਤਰਫ ਤੇ।
ਸਾਰੇ ਡਰਾਈਵਰਾਂ ਨੂੰ ਬੇਨਤੀ ਹੈ ਤੇ ਆਪਣੇ ਵਾਸਤੇ ਲੈਸ ਆ ਉਰੇ।
ਸਾਰੇ ਡਰਾਈਵਰਾਂ ਨੂੰ ਬੇਨਤੀ ਆ ਆਪਣੇ ਭਾਈਆਂ ਨੂੰ ਲੈਸ। ਘੁਮਾ ਦੇ, ਘੁਮਾ ਦੇ, ਘੁਮਾ ਦੇ, ਲੋਟਰੀ ਨਾ ਖਵਾ ਦੇ।
ਲੋਡ ਨਹੀਂ ਦਿੰਦਾ ਹੈਗਾ ਐਂ ਤਾਂ
ਇਹਦਾ ਪੱਕਾ ਮੱਖਣ
आप भी चलाएंगे सर?
ਹੈ।
आप भी
ਚਲਾਉਣੀ ਆ।
ਨਾ ਨਾ, ਮੈਂ ਤਾਂ ਵੀਡੀਓ ਬਣਾਉਂਗਾ ਇਸ ਕੱਲੀ
ਇਹ ਉਸਤਾਦ ਲੋਕ ਨੇ, ਅਸੀਂ ਡਰਾਈਵਰ ਆ।
ਰਾ ਭਾਈ, ਸਾਰੀ ਉਸਤਾਦ ਨੇ ਇੱਥੇ ਲੱਗਣਾ ਬਾਈ।
ਗੱਡੀ ਦਾ ਚਿਰ
ਹਾਂਜੀ, ਆਪਣੀ ਹੋਈ ਸੀ ਦੋ ਰਾਉਂਡਾਂ ਦੀ ਗੱਲ, ਆਪਣੇ ਰਾਉਂਡ ਹੋ ਚੁੱਕੇ ਸੀ ਪੂਰੇ। ਬਾਈ ਕਹਿੰਦਾ ਅੱਗੇ ਰੋਕ ਲਿਆ, ਤੁਹਾਡੀਆਂ ਫੋਟੋਆਂ ਖਿੱਚਾਂਗਾ ਅਤੇ ਵੀਡੀਓ ਬਣਾਉਣ ਦਾ ਮੌਕਾ ਮਿਲ ਜੂਗਾ। ਆ ਜਾਓ ਜੀ, ਫਿਰ ਆਪਾਂ ਵੀਡੀਓ ਬਣਾਉਣੇ, ਬਾਈ ਫੋਟੋ ਖਿੱਚੂਗਾ। ਹਾਂਜੀ, ਰਾਉਂਡ ਲਾਉਣ ਤੋਂ ਬਾਅਦ ਆਪਾਂ ਬਾਈ ਨਾਲ ਗੱਲਬਾਤ ਕਰਨ ਲੱਗੇ। ਨਾਲੇ ਬਾਈ ਤੋਂ ਪੁੱਛਿਆ ਤੁਸੀਂ ਕਿੰਨੀ ਕੁ ਦਿਹਾੜੀ ਬਣਾ ਲੈਂਦੇ ਹੋ ਇਹ ਜੀਪਾਂ ਜੂਪਾਂ ਜਿਹੀਆਂ ਚਲਾ ਕੇ ਸਾਰਾ ਕੁਛ। ਬਾਈ ਕਹਿੰਦਾ ਡੇਲੀ ਦਾ 4-5 ਹਜ਼ਾਰ ਰੁਪਏ ਬਣ ਜਾਂਦਾ। ਅਸੀਂ ਸੋਚਿਆ ਵੀ ਟਰੱਕ ਵੇਚ ਕੇ ਇਹੀ ਕੰਮ ਕਰ ਲਈਏ।
ਲਓ ਜੀ, ਆਪਣਾ ਰਾਉਂਡ ਹੋ ਗਿਆ ਪੂਰਾ ਤੇ ਆਪਾਂ ਹੁਣ ਚੱਲੇ ਫਿਰ ਦੁਬਾਰੇ ਬਾਈ ਨਾਲ ਹੈਲੋ ਕਰ ਲਈ। ਆਪਣਾ ਉਹ ਗੱਡੀਆਂ ਨੇ ਆਪਣੇ ਸਾਹਮਣੇ ਗੱਡੀਆਂ, ਆਪਾਂ ਹੁਣ ਚੱਲੇ ਪਿੰਡ ਜਿੱਥੇ ਆਪਣੇ ਮਾਲਦਾਰ ਨਾਲ ਟਾਈਮ, ਕਿਉਂਕਿ ਟਾਈਮ ਆਪਣੇ ਕੋਲ ਹੈ ਨਹੀਂ ਜ਼ਿਆਦਾ, ਨਹੀਂ ਤਾਂ ਹੋਰ ਵੀ ਬਹੁਤ ਜ਼ਿਆਦਾ ਮਸਤੀ ਕਰਨ ਉਰੇ ਬਹੁਤ ਕੁਛ ਹੈਗਾ। ਹੁਣ ਆਪਣੇ ਮਾਲ ਵੀ ਭੁਗਤਾਉਣਾ, 3 ਦਿਨ ਲੱਗਣਗੇ ਆਪਾਂ ਨੂੰ ਜਾਂਦੇ ਹੋਏ।
ਹੁਣ ਆਉਂਦੇ ਹੋਏ ਆਪਾਂ ਬੋਤੇ ਤੇ ਵੀ ਬੈਠਣਾ।
ਆਉਂਦੇ ਤਾਂ ਬੋਤਾਂ ਤੇ ਬੈਠਾਂਗੇ ਫਿਰ ਵੀ। ਠੀਕ ਹੈ ਜੀ, ਆਪਾਂ ਆ ਗਏ ਜੀ ਗੱਡੀ ਦੇ ਵਿੱਚ, ਆਪਣਾ ਰੂਟ ਹੋ ਗਿਆ ਪੂਰਾ। ਆ ਤਾਂ ਕਿ ਵੈਸੇ ਬਹੁਤ ਨਜ਼ਾਰਾ ਗਿਆ, ਰੁਪਈਏ ਦਾ 400 ਰੁਪਏ ਲੱਗ ਗਿਆ, ਪਰ ਆਇਆ ਫੁੱਲ ਨਜ਼ਾਰਾ। ਚਲੋ ਕੋਈ ਗੱਲ ਨਹੀਂ, ਆਪਾਂ ਮਿਲਦੇ ਆਉਂਦੇ ਹੋਏ ਫੇਰ ਜ਼ਰੂਰ ਖੜਾਂਗੇ ਉਰੇ।
ਆ ਦੇਖੋ ਜੀ, ਸਾਰੇ ਪਾਸੇ ਮੇਲੇ ਹੀ ਮੇਲਾ ਲੱਗਿਆ ਪਿਆ। ਆਪਾਂ ਸਾਨੂੰ ਪੂਰਾ ਮੇਲਾ ਨਹੀਂ ਘੁਮਾ ਸਕੇ ਕਿਉਂਕਿ ਟਾਈਮ ਘੱਟ। ਹਾਂਜੀ, ਚੂਰੂ ਦੇ ਮੇਲੇ ਦੇ ਘੁੰਮਣ ਤੋਂ ਬਾਅਦ ਆਪਾਂ ਸਿੱਧਾ ਪਹੁੰਚ ਚੁੱਕੇ ਹਾਂ ਫਤਿਹਪੁਰ, ਕਿਉਂਕਿ ਸੂਰਜ ਦੇਵਤਾ ਵੀ ਝਾਤੀਆਂ ਮਾਰਦਾ ਸੀ, ਕਹਿੰਦਾ ਮੈਂ ਚੱਲਿਆ, ਤੁਸੀਂ ਹੁਣ ਆਰਾਮ ਕਰ ਲਿਓ। ਸਾਨੂੰ ਕਿਹਾ ਸਾਡੀ ਕਿਸਮਤ 'ਚ ਆਰਾਮ ਕਿੱਥੇ। ਚਲੋ ਮਿਲਦੇ ਆ ਫਿਰ ਆਪਾਂ ਅੱਗੇ ਵੀਡੀਓ ਦੇ ਵਿੱਚ। ਹਾਂਜੀ, ਆਪਾਂ ਪਹੁੰਚ ਗਏ ਸਾਲਾਸਰ, 7:45 ਦਾ ਟਾਈਮ ਹੋ ਚੁੱਕਿਆ। ਇੱਥੋਂ ਸਿੱਧਾ ਸਾਲਾਸਰ ਥੋੜ੍ਹਾ ਹੀ ਸੀਗਾ। ਆਪਾਂ ਨੇ ਜਾਣਾ ਲੰਡ ਨੂੰ ਤੋਂ ਜੋਧਪੁਰ। ਜੋਧਪੁਰ ਮਿਲਾਂਗੇ ਸਵੇਰੇ। ਹੁਣ ਰੋਟੀ ਰਾਟੀ ਖਾਵਾਂਗੇ ਜਾ ਕੇ ਢਾਬੇ ਦੇ ਉੱਪਰ। ਆ ਜਾਓ ਫਿਰ।
ਘੋਲਾ ਘੋਲਾ ਫਟਾਫਟ ਘੋਲ ਦੇ, ਕਿਉਂ ਦੇਸੀ ਪਾਇਆ ਨਾ।
ਮੈਂ ਨਮਕ ਚੈੱਕ ਕਰ ਲੈਣਾ।
ਦੇਸੀ ਘਿਓ ਘੋਲ ਲਿਆ ਜੀ ਅਸੀਂ ਨੇ ਹੁਣ ਇਹਦੇ ਵਿੱਚ।
ਇਹ ਸਾਲਾ ਨਮਕ ਦਾ ਕੀ ਚੱਕਰ ਆ? ਨਮਕ ਲੱਗਦਾ ਕਿਉਂ ਨਹੀਂ ਇਹ?
ਇਹ ਨਮਕ ਮਿਰਚਾਂ ਨੂੰ ਨਹੀਂ ਕਰਾਂਗੇ, ਨਮਕ ਮਿਰਚਾਂ ਸਭ। ਹਾਂਜੀ, ਰੋਟੀ ਖਾਣ ਤੋਂ ਬਾਅਦ ਆਪਾਂ ਨੇ ਨਗੌਰ ਸ਼ਹਿਰ ਪਾਰ ਕਰ ਲਿਆ ਸੀ। ਇਦੋਂ ਬਾਅਦ ਆਪਾਂ ਹੁਣ ਕਿਉਂਕਿ 12 ਵੱਜ ਚੁੱਕੇ ਨੇ, ਨੀਂਦ ਪੂਰੀ ਕਰਨੀ ਹੈ ਜੀ। ਆਪਾਂ ਪਹੁੰਚਣ ਵਾਲੇ ਜੋਧਪੁਰ ਜੀ। ਜੋਧਪੁਰ ਰਹਿ ਗਿਆ 100 ਕਿਲੋਮੀਟਰ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੋਧਪੁਰ ਦੇ ਬਾਈਪਾਸ ਤੇ। ਜੋਧਪੁਰ ਦਾ ਬਾਈਪਾਸ ਨਵਾਂ ਬਣਾਇਆ, ਬਹੁਤ ਹੀ ਘੈਂਟ ਆ। ਗੱਡੀ ਮਿੰਟੋ ਮਿੰਟ ਲੰਘ ਜਾਂਦੀ, ਸਫ਼ਰ ਕੱਢਦੀ ਹੈ। ਜੋਧਪੁਰ ਪਾਰ ਕਰਨ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਪਾਲੀ। ਪਾਲੀ ਜਾ ਕੇ ਆਪਣੀ ਗੱਡੀ ਦੇ ਗੇਅਰ ਦੇ ਵਿੱਚੋਂ ਆਉਣ ਲੱਗੀ ਸੀ ਆਵਾਜ਼, ਆਪਾਂ ਸੋਚਿਆ ਕੰਮ। ਹਾਂਜੀ, ਆਪਾਂ ਨੇ ਬੁਲਾ ਲਿਆ ਸੀ ਮਿਸਤਰੀ। ਮਿਸਤਰੀ ਗੇਅਰ ਦਾ ਕੰਮ ਲੱਗ ਗਿਆ ਸੀ ਕਰਨ। ਦੇਖੋ ਕੀ ਸੱਪ ਨਿਕਲੂਗਾ। ਮੈਨੂੰ ਲੱਗਦਾ ਕੋਈ ਜ਼ਿਆਦਾ ਵੱਡਾ ਸੱਪ ਤਾਂ ਹੈ ਨਹੀਂਗਾ, ਥੋੜ੍ਹਾ ਜਿਹਾ ਗੇਅਰ ਟਾਈਟ ਜ਼ਰੂਰ ਪੈਂਦੇ ਨੇ, ਪਰ ਠੀਕ ਹੋ ਜਾਊਗਾ। ਹਾਂਜੀ, ਆਪਣਾ ਕੰਮ ਕਰਤਾ ਸੀ ਮਿਸਤਰੀ ਨੇ ਓਕੇ। ਕੰਮ ਕਰਾਉਣ ਤੋਂ ਬਾਅਦ ਮਿਸਤਰੀ ਨੇ ਮੰਗ ਲਏ ਸਾਤੋਂ 500 ਰੁਪਏ, ਕਹਿੰਦਾ 500 ਲੇਬਰ ਆ ਗਈ। ਚਲੋ ਕੋਈ ਗੱਲ ਨਹੀਂ। ਅੱਜ ਦਾ ਦਿਨ ਹੀ ਖਰਾਬ ਸੀ। ਜਦੋਂ ਆਪਣਾ ਕੰਮ ਨਿਬੜਿਆ ਤਾਂ ਦੂਜੀ ਗੱਡੀ ਦਾ ਕੰਮ ਖਰਾਬ ਹੋ ਗਿਆ। ਉਸ ਮੁੰਡੇ ਦੀ ਦੂਜੀ ਗੱਡੀ ਸੀ ਜਿਹੜੀ, ਉਸ ਦੀ ਸੈਲਫ ਮੱਚ ਗਈ, ਤਾਂ ਫਿਰ ਇੱਕ ਹੋਰ ਮਿਸਤਰੀ ਬੁਲਾਇਆ ਅੱਗੇ ਜਾ ਕੇ। ਸੋ ਮਿਸਤਰੀ ਨੇ ਕੰਮ ਬਹੁਤ ਵਧੀਆ ਕਰਤਾ ਸੀਗਾ। ਕੰਮ ਕਰਦੇ ਕਰਦੇ ਆਪਾਂ ਨੂੰ ਹੋ ਗਿਆ ਸੀ ਸਾਮਾ, ਦਿਨ ਢਲ ਚੁੱਕਿਆ ਸੀ। ਆ ਮਿਸਤਰੀ ਲੱਗ ਰਿਹਾ ਵਿਚਾਰਾ ਕੰਮ ਕਰਨ ਹੈਂ ਕੰਮ। ਉਹ ਪਿੱਛੇ ਆਪਣੀ ਗੱਡੀ ਖੜ੍ਹੀ ਹੈਗੀ, ਉਹਦਾ ਕੰਮ ਕਰਾ ਕੇ ਹਟੇ ਸੀਗੇ। ਦਿਨੇ ਮਾੜਾ ਸੀ ਅੱਜ ਦਾ। ਸੋ ਅੱਜ ਫੇਰ ਦਿਨ ਇੱਦਾਂ ਹੀ ਲੰਘ ਗਿਆ ਕੰਮ ਕਰਾਉਂਦੇ ਕਰਾਦੇ। ਆਜੋ ਫਿਰ ਮਿਲਦੇ ਅੱਗੇ। ਹਾਂਜੀ, ਗੱਡੀ ਦਾ ਕੰਮ ਕਰਾਉਣ ਤੋਂ ਬਾਅਦ ਆਪਾਂ ਅਗਲੀ ਰਾਤ ਆਪਾਂ ਪਹੁੰਚ ਗਏ ਸੀ ਸਰੋਈ। ਸਰੋਈ ਦੇ ਉਰੇ ਵੱਜ ਚੁੱਕੇ ਸੀ ਆਪਾਂ ਨੂੰ 12। ਸੋ ਅੱਗੇ ਮਿਲਦੇ ਆਂਗੇ।
ਪਹੁੰਚਣ ਵਾਲੇ ਗੁਫਾ ਦੇ ਕੋਲ, ਸਾਨੂੰ ਗੁਫਾ ਦਿਖਾਉਣੇ। ਹਾਂ, ਪਹਿਲਾਂ ਇਹ ਇੱਕ ਸਾਈਡ ਚੱਲਦੀ ਸੀ, ਹੁਣ ਦੋਨੋਂ ਸਾਈਡਾਂ ਚਲਾ ਦਿੱਤੀਆਂ ਨੇ।
ਹਾਂਜੀ, ਆਪਾਂ ਹੁਣ ਪਹੁੰਚ ਚੁੱਕੇ ਆਂਗੇ ਬੜੌਦਾ ਬਾਈਪਾਸ ਤੇ, ਐਕਸਪ੍ਰੈਸ ਤੇ ਜੀ। ਤੋਂ ਮਿਲਦੇ ਆਪਾਂ ਜਿੱਥੇ ਗੱਡੀ ਖਾਲੀ ਕਰਾਂਗੇ ਜੀ।